ਤਾਂ ਸ਼ੁਰੂਆਤ ਕਰਦੇ ਹਾਂ amritpal singh ਨੂੰ ਲੈ ਕੇ। ਲਗਾਤਾਰ ਲੋਕ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਆ ਕਿ amritpal singh ਬਾਹਰ ਕਦੋਂ ਆਊਗਾ, ਪੱਕੀ ਰਿਹਾਈ ਕਦੋਂ ਹੋਊਗੀ ਜਾਂ ਫਿਰ ਆਰਜ਼ੀ ਤੌਰ ਤੇ ਕਦੋਂ ਬਾਹਰ ਆਉਣਗੇ। ਲਗਾਤਾਰ ਸਸਪੈਂਸ ਬਣਿਆ ਹੋਇਆ ਹੈ। ਤਾਂ ਮਿੰਟੂ ਜੀ, ਆਖਰਕਾਰ ਲੋਕ ਬੜਾ ਇੰਤਜ਼ਾਰ ਕਰ ਰਹੇ ਆ ਕਿ ਜਾਂ ਤਾਂ ਪੱਕੇ ਬਾਹਰ ਆਉਣ ਜਾਂ ਥੋੜਾ ਮੋਟਾ ਇੱਕ ਵਾਰੀ ਬਾਹਰ ਆ ਜਾਣ, ਮਾੜਾ ਜਿਹਾ ਦੇਖ ਲਈਏ ਕਿ amritpal singh ਕਿਵੇਂ ਨੇ।
ਆ ਸਮਰਥਕਾਂ ਨੂੰ ਤਾਂ ਫਿਰ ਚਾਅ ਹੁੰਦਾ ਹੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਵੇਖੋ, amritpal singh ਦੀ ਜਿਹੜੀ ਰਿਹਾਈ ਆ ਉਹ ਹੁਣ ਜੇ ਵੇਖੀਏ ਤੇ ਆਰਜ਼ੀ ਤੌਰ ਤੇ ਹੋ ਸਕਦੀ ਆ, ਕਿਉਂਕਿ ਜਿਹੜਾ ਹਵਾਲਾ ਦੇ ਰਹੇ ਆ ਨਾ ਕੁਝ ਲੋਕ, ਉਹ ਬਿਲਕੁਲ ਜਾਇਜ਼ ਆ ਕਿ NSA ਦਾ ਇੱਕ ਸੈਕਸ਼ਨ ਹੈ 15 ਉਸ ਸੈਕਸ਼ਨ ਦੇ ਵਿੱਚ ਪ੍ਰਬੰਧ ਕੀਤਾ ਗਿਆ ਹੈ ਕਿ ਕਿਸੇ ਵੀ ਬੰਦੀ ਨੂੰ ਸਰਕਾਰ ਜਿਹੜੀ ਹੈ ਉਹ ਆਰਜ਼ੀ ਰਿਹਾਈ ਦੇ ਸਕਦੀ ਆ
ਜੀ, ਜੀ,
ਤੇ ਉਹ ਰਿਹਾਈ ਜਿਹੜੀ ਆ ਉਹਨੂੰ ਕੈਂਸਲ ਵੀ ਕਰ ਸਕਦੀ, ਉਹਦੇ ਕੋਲ ਮਤਲਬ ਕਿ ਇਸ ਗੱਲ ਦੀ ਤਾਕਤ ਹੈ, ਅਧਿਕਾਰ ਹੈ ਸਰਕਾਰ ਦੇ ਕੋਲ। ਤਾਂ ਸਾਫ਼ ਹੈ, ਸਪਸ਼ਟ ਹੈ ਕਿ ਹੁਣ ਜਾਂ ਤਾਂ ਕਾਨੂੰਨੀ ਤੌਰ ਤੇ ਇਸ ਗੱਲ ਦਾ ਸਹਾਰਾ ਲਿਆ ਜਾਊਗਾ ਕਿ ਬਈ ਆਰਜ਼ੀ ਰਿਹਾਈ ਜਿਹੜੀ ਹੈ NSA ਦੇ ਤਹਿਤ ਸੰਭਵ ਹੈ, ਤਾਂ ਘੱਟੋ ਘੱਟ ਸਹੁੰ ਚੁਕਾਈ ਜਾਵੇ। ਹੁਣ ਦੇਖੋ ਨਾ, ਸਮੱਸਿਆ ਜਿਹੜੀ ਹੈ ਉਹ ਬੀਦੋਵਾਲੀਆ ਸਾਹਿਬ ਇਹ ਆ ਕਿ ਜੇ 60 ਦਿਨ ਕੋਈ ਮੈਂਬਰ ਪਾਰਲੀਮੈਂਟ ਗੈਰ ਹਾਜ਼ਰ ਰਹਿੰਦਾ ਹੈ ਤਾਂ ਉਹਦੀ ਮੈਂਬਰਸ਼ਿਪ ਆਟੋਮੈਟਿਕਲੀ ਖਤਮ ਹੋ ਜਾਂਦੀ ਆ ਸਮਝਦੇ ਹੋ ਨਾ?
ਜੀ,
ਤਾਂ ਸਹੁੰ ਜਦੋਂ ਚੁੱਕੀ ਜਾਏਗੀ, ਉਸ ਤੋਂ ਬਾਅਦ ਜਦੋਂ ਤੁਸੀਂ ਪਾਰਲੀਮੈਂਟ ਦਾ ਹਿੱਸਾ ਬਣ ਗਏ, ਫਿਰ ਇੱਕ ਪੱਤਰ ਲਿਖਿਆ ਜਾ ਸਕਦਾ ਹੈ ਸਪੀਕਰ ਵਿਧੀ ਵਿਧਾਨ ਦੇ ਮੁਤਾਬਕ, ਜਿਵੇਂ ਆਪਾਂ ਹਾਜ਼ਰੀ ਮਾਫੀ ਦੀ ਗੱਲ ਕਰਦੇ ਹਾਂ, ਤਾਂ ਉਹਨੂੰ ਮਨਜ਼ੂਰੀ ਦੇ ਸਕਦਾ ਕਿ ਬਈ ਮੈਂ ਇਹ ਸ਼ਾਮਲ ਨਹੀਂ ਹੋ ਸਕਦਾ ਕਾਰਵਾਈ ਦੇ ਵਿੱਚ ਵਗੈਰਾ ਵਗੈਰਾ। ਕਿਉਂਕਿ ਇਸ ਦੇਸ਼ ਦੇ ਵਿੱਚ amritpal singh ਤੋਂ ਇਲਾਵਾ ਇਹ ਤੇ ਕਹਿ ਲਓ ਕਿ ਦੂਸਰੇ ਕਿਸਮ ਦਾ ਮਾਮਲਾ ਹੈ। ਅਤੀਕ ਅਹਿਮਦ, ਮੁਖਤਾਰ ਅੰਸਾਰੀ ਵਰਗੇ ਜਿਹੜੇ ਆ ਉਹ ਜੇਲ੍ਹਾਂ ਚੋਂ ਹੀ ਵਿਧਾਇਕੀ ਜਾਂ ਐਮਪੀਸ਼ਿਪ ਜਿਹੜੀ ਆ ਆਪਦੀ ਕਰਦੇ ਰਹੇ ਆ। ਅਤੀਕ ਅਹਿਮਦ ਨੇ ਤੇ ਵੋਟ ਵੀ ਪਾਈ ਹੋਈ ਆ ਮੇਰੇ ਖਿਆਲ ਦੇ ਨਾਲ ਜੇਲ੍ਹ ਦੇ ਵਿੱਚੋਂ ਜਾ ਕੇ।
ਜੀ,
ਸੋ ਇਸ ਤਰ੍ਹਾਂ ਦਾ ਮਾਹੌਲ ਬਣਿਆ ਸੀਗਾ ਨਾ ਕਿ ਜਦੋਂ ਮਨਮੋਹਨ ਸਿੰਘ ਸਰਕਾਰ ਨੂੰ ਜ਼ਰੂਰਤ ਸੀ ਤਾਂ ਸ਼ਾਇਦ ਜੇਲ੍ਹ ਦੇ ਵਿੱਚੋਂ ਇੱਕ ਵੋਟ ਪਾਉਣ ਗਿਆ ਸੀਗਾ, ਹੁਣ ਮੈਨੂੰ ਪੱਕਾ ਯਾਦ ਨਹੀਂ ਹੈ, ਹੈ ਯੂਪੀ ਦਾ ਐਮਪੀ ਸੀਗਾ ਉਹ। ਤਾਂ ਮਤਲਬ ਕਿ ਇਸ ਤਰ੍ਹਾਂ ਅੱਗੇ ਹੋਇਆ। ਫਿਰ ਹਾਲੀਆ ਦਿਨਾਂ ਦੇ ਵਿੱਚ ਜੇ ਤੁਸੀਂ ਮਿਸਾਲ ਲੈਣੀ ਚਾਹੋ ਤਾਂ ਸੰਜੇ ਸਿੰਘ ਤੁਹਾਡੇ ਸਾਹਮਣੇ ਇੱਕ ਮਿਸਾਲ ਹੈ।
ਬਿਲਕੁਲ।
ਸੰਜੇ ਸਿੰਘ ਅੰਦਰ ਸੀ, ਸੰਜੇ ਸਿੰਘ ਨੂੰ ਰਾਜ ਸਭਾ ਦੇ ਵਿੱਚ ਭੇਜ ਦਿੱਤਾ ਗਿਆ, ਚੁਣਿਆ ਗਿਆ। ਸੰਜੇ ਸਿੰਘ ਨੂੰ ਸਹੁੰ ਚੁਕਾਉਣੀ ਸੀ ਤੇ ਇੱਕ ਵਾਰੀ ਤੇ ਟਾਲਾ ਹੋ ਗਿਆ, ਇਹਨਾਂ ਨੇ ਮਤਲਬ ਕਿ ਕਹਿ ਲਓ ਕਿ ਵੱਟ ਲਈ। ਫਿਰ ਦੁਬਾਰਾ ਜਦੋਂ ਕੋਰਟ ਦੇ ਵਿੱਚ ਮਾਮਲਾ ਗਿਆ ਦੁਬਾਰਾ ਤੋਂ, ਤਾਂ ਕੋਰਟ ਨੇ ਕਾਫੀ ਕਹਿ ਲਓ ਕਿ ਸਖਤੀ ਦੇ ਨਾਲ ਕਿਹਾ ਸੀ ਕਿ ਇਹ ਉਹਦਾ ਅਧਿਕਾਰ ਹੈ, ਕਿਸੇ ਵੀ ਨਜ਼ਰਬੰਦ ਵਿਅਕਤੀ ਦਾ ਇਹ ਅਧਿਕਾਰ ਹੈ ਕਿ ਉਹਨੇ ਜਾ ਕੇ ਓਥ ਲੈਣੀ ਆ, ਹਲਫ ਲੈਣਾ ਆ ਤੇ ਜ਼ਰੂਰੀ ਕਾਰਵਾਈ ਜਿਹੜੀ ਮੁਕੰਮਲ ਕਰੋ। ਤੇ ਫਿਰ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਹੈ ਕਿ ਸੰਜੇ ਸਿੰਘ ਗਏ ਸੀਗੇ ਤੇ ਸਹੁੰ ਚੁੱਕੀ ਗਈ।
ਤਾਂ ਇਹ ਸਾਫ਼ ਹੈ ਕਿ ਕੋਈ ਸਮੱਸਿਆ ਨਹੀਂ ਹੈਗੀ, ਸਹੁੰ ਚੁੱਕਣ ਦੇ ਵਿੱਚ ਕੋਈ ਸਮੱਸਿਆ ਨਹੀਂ ਹੈ। ਤਾਂ ਦੇਖਿਆ ਇਹ ਜਾਣਾ ਹੈ ਕਿ ਜਿਵੇਂ ਰਾਜਦੇਵ ਸਿੰਘ ਖਾਲਸਾ ਦਾ ਬਿਆਨ ਲੱਗਿਆ ਕਿ ਵੇਖੋ ਆਰਜ਼ੀ ਰਿਹਾਈ ਦੀ ਤੇ ਕੋਈ ਦਿੱਕਤ ਹੀ ਨਹੀਂ, ਸਹੁੰ ਚੁੱਕਣ ਦੀ ਤੇ ਕੋਈ ਦਿੱਕਤ ਹੀ ਨਹੀਂ ਹੈ, ਅਸੀਂ ਤੇ ਪੱਕੀ ਰਿਹਾਈ ਦੇਖ ਰਹੇ ਹਾਂ। ਤੇ ਇਹ ਹੁਣ ਵੇਖਣਾ ਦਿਲਚਸਪ ਆ ਕਿ ਕੇਂਦਰ ਸਰਕਾਰ ਪਹਿਲ ਕਦਮੀ ਕਰਦੀ ਆ ਜਾਂ ਪੰਜਾਬ ਸਰਕਾਰ ਯਾਨੀ ਸੂਬਾ ਸਰਕਾਰ ਪਹਿਲ ਕਦਮੀ ਕਰਦੀ ਆ। ਵੈਸੇ ਰਾਜਦੇਵ ਸਿੰਘ ਖਾਲਸਾ ਨੇ ਤੇ ਕੱਲ ਇੱਕ ਹੋਰ ਵੀ ਸੱਪ ਕੱਢ ਦਿੱਤਾ ਕਿ ਬਈ ਅਸੀਂ ਆ ਰਹੇ ਹਾਂ ਰਾਜਨੀਤਿਕ ਬਦਲ ਦੇ ਰੂਪ ਦੇ ਵਿੱਚ ਵੀ, ਤੇ ਅਕਾਲੀ ਦਲ ਸੁਰਜੀਤ ਕਰਾਂਗੇ ਅਸੀਂ। ਮਤਲਬ ਕਿ ਅਕਾਲੀ ਦਲ ਇੱਕ ਹੋਰ ਬਣ ਰਿਹਾ।
ਬਿਲਕੁਲ।
ਇਹ ਤੇ ਸਾਫ਼ ਹੈ, ਸਪਸ਼ਟ ਹੈ ਕਿ ਇੱਕ ਅਕਾਲੀ ਦਲ ਹੋਰ ਬਣੇਗਾ। ਤਾਂ ਉਹ ਅਕਾਲੀ ਦਲ ਹੁਣ ਕਹਿ ਲਓ ਕਿਹਦਾ ਨੁਕਸਾਨ ਕਰਦਾ ਹੈ, ਆਪਣਾ ਕਿੰਨਾ ਕੁ ਫਾਇਦਾ ਕਰਦਾ ਹੈ, ਕਿੱਥੋਂ ਕੁ ਤੱਕ ਜਾਂਦਾ, ਕਿਉਂਕਿ ਅਕਾਲੀ ਦਲ ਦਾ ਇੱਕ ਇਤਿਹਾਸ ਰਿਹਾ ਕਿ ਅਕਾਲੀ ਦਲ ਬਹੁਤ ਬਣੇ ਆ, ਅਕਾਲੀ ਦਲ ਟੁੱਟ ਕੇ ਬਹੁਤ ਬਣੇ ਆ। ਤਾਂ ਕਈ ਵਾਰ ਕੀ ਹੈ ਕਿ ਕੋਈ ਅਮਰਜ ਹੋ ਗਿਆ ਜਾਂ ਉਹ ਮੁਕੰਮਲ ਤੌਰ ਤੇ ਨਾ ਸਹੀ, ਚਿੰਨ੍ਹਾਤਮਕ ਤੌਰ ਤੇ ਉਹਦਾ ਖਾਤਮਾ ਹੋ ਗਿਆ।
ਬਿਲਕੁਲ।
ਤੋ ਇਹ ਚੀਜ਼ ਜਿਹੜੀ ਆ ਕੱਲ ਇੰਟਰਸਟਿੰਗ ਦੱਸੀ ਆ ਰਾਜਦੇਵ ਸਿੰਘ ਖਾਲਸਾ ਹੋਰਾਂ ਨੇ ਕਿ ਬਈ amritpal singh ਇੱਕ ਵਧੀਆ ਲੀਡਰਸ਼ਿਪ ਦੇ ਤੌਰ ਤੇ ਪ੍ਰਵਾਨ ਨੇ ਤੇ ਫਿਰ ਅਕਾਲੀ ਦਲ ਸੁਰਜੀਤ ਹੋਏਗਾ। ਅਕਾਲੀ ਦਲ ਸੁਰਜੀਤ ਦਾ ਮਤਲਬ ਇਹ ਕਿ ਕੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੋਈ ਤਖਤਾ ਪਲਟ ਹੋਏਗਾ? ਅਕਾਲੀ ਦਲ, ਹੁਣ ਅਕਾਲੀ ਦਲ, ਅਸਲ ਅਕਾਲੀ ਦਲ ਜਿਹੜੀ ਉਹਦੀ ਵਿਆਖਿਆ ਉਹ ਕਿੱਥੋਂ ਤੈਅ ਕੀਤੀ ਜਾਂਦੀ ਹੈ ਕਿ ਐਸਜੀਪੀਸੀ, ਜਿਸ ਦੇ ਕੋਲ ਉਹਦਾ ਪ੍ਰਬੰਧ ਆ ਜਾਂਦਾ ਹੈ ਤਾਂ ਉਸ ਨੂੰ ਮੰਨਿਆ ਜਾਂਦਾ ਕਿ ਇਹ ਅਕਾਲੀ ਦਲ ਜਿਹੜਾ ਹੈ ਉਹ ਅਸਲ ਅਕਾਲੀ ਦਲ ਹੈ। ਅਸਲ ਤੋਂ ਭਾਵ ਇਹ ਆ ਕਿ ਬਈ ਅਗਵਾਈ ਜਿਹੜੀ ਕੌਮ ਨੇ ਇਸ ਨੂੰ ਦਿੱਤੀ ਹੋਈ ਆ। ਤਾਂ ਕੀ ਪਹਿਲਾਂ ਐਸਜੀਪੀਸੀ ਦਾ ਇਲੈਕਸ਼ਨ ਲੜਿਆ ਜਾਏਗਾ ਤੇ ਉਸ ਤੋਂ ਬਾਅਦ ਉਹ ਇਲੈਕਸ਼ਨ ਲੜ ਕੇ ਜਿੱਤ ਕੇ ਤੇ ਕਿਹਾ ਜਾਏਗਾ ਕਿ ਹੁਣ ਸਾਈਡ ਲਾਈਨ ਤੇ ਹੋ ਜਾਓ। ਸੋ ਸ਼ਾਇਦ ਇਸ ਤਰ੍ਹਾਂ ਦੀਆਂ ਵਿਉਂਤਾਂ ਉਹਨਾਂ ਦੀਆਂ ਪੇਸ਼ਬੰਦੀਆਂ ਹੈਗੀਆਂ। ਤਾਂ ਇਮਾਨ ਸਿੰਘ ਖਾਰਾ, RS Bains, ਇਹ ਜਿਹੜੇ ਸਾਰੇ ਪ੍ਰਤੀਕਰਮ ਕੱਲ੍ਹ ਆਏ ਆ, ਇਹਦੇ ਤੋਂ ਇਹੋ ਹੀ ਲੱਗਦਾ ਕਿ ਚਾਰਾਜੋਈ ਕਾਨੂੰਨੀ ਤੌਰ ਤੇ ਕੀਤੀ ਜਾ ਸਕਦੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਅੜਚਨ ਹੈਗੀ ਆ। ਪੱਕੇ ਤੌਰ ਤੇ ਰਿਹਾਈ ਦੇ ਆਪਾਂ ਗੱਲ ਨਹੀਂ ਕਰ ਸਕਦੇ, ਸਰਕਾਰਾਂ ਦੇ ਮੂਡ ਤੇ, ਸਰਕਾਰਾਂ ਦੇ ਜੋ ਨਜ਼ਰੀਏ ਹੁੰਦੇ ਆ, ਸਰਕਾਰਾਂ ਦੀਆਂ ਜਿਹੜੀਆਂ ਚਾਲਾਂ ਹੁੰਦੀਆਂ, ਉਹ ਸਭ ਕੁਝ ਉਹਨਾਂ ਤੇ ਵੀ ਨਿਰਭਰ ਕਰਦਾ ਹੈ। ਪਰ ਇਹ ਸਾਫ਼ ਆ, ਇਹ ਸਪਸ਼ਟ ਹੈ ਜਿੰਨਾ ਕੁ ਆਪਾਂ ਜਾਣਦੇ ਹਾਂ ਕਿ ਬਈ ਰਿਹਾਈ ਆਰਜ਼ੀ ਤੌਰ ਤੇ ਹੋ ਸਕਦੀ ਹੈ, ਸੰਭਵ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਬਿਲਕੁਲ।
ਉਹ ਕੋਰਟ ਫੈਸਲਾ ਦੇ ਦੇਗਾ ਕਿ ਜਾਓ ਜਾ ਕੇ ਬਈ ਸਹੁੰ ਚੁਕਾ ਦਿਓ।
ਪਰ ਮਿੰਟੂ ਜੀ, ਲੋਕ ਨਾ ਥੋੜੇ ਉਲਝੇ ਪਏ ਆ ਕਿ ਅਸਲ ਵਕੀਲ ਕੌਣ ਆ। ਮਤਲਬ ਜਦੋਂ ਰਿਜ਼ਲਟ ਆਉਂਦਾ, ਅੰਮ੍ਰਿਤਪਾਲ ਜਿੱਤ ਹਾਸਲ ਕਰਦੇ ਨੇ, ਉਸ ਤੋਂ ਬਾਅਦ ਰਾਜਦੇਵ ਖਾਲਸਾ ਜਾ ਕੇ ਮਿਲਦੇ ਨੇ ਅਗਲੇ ਦਿਨ, ਉਹਨਾਂ ਦਾ ਬਿਆਨ ਵੀ ਆਉਂਦਾ ਹੈ ਐਨਆਈ ਦੇ ਉੱਪਰ। ਪਰ ਹੁਣ ਇਮਾਨ ਸਿੰਘ ਖਾਲਸਾ ਦੇ ਬਿਆਨ ਆ ਰਹੇ ਨੇ, ਦੂਸਰੇ ਪਾਸੇ ਖਾਲਸਾ ਜੀ ਬੋਲ ਰਹੇ ਨੇ, ਲੋਕ ਉਲਝਣ।
RS Bains ਦੇ ਵੀ ਬਿਆਨ ਆਏ ਨੇ ਇਸ ਮੁਤਲਕ।
ਤਾਂ ਹੁਣ ਲੋਕ ਉਲਝੇ ਪਏ ਨੇ ਕਿ ਅਸਲ ਵਕੀਲ ਕੌਣ ਆ।
ਦੇਖੋ, ਇਹ ਤਾਂ ਜੋ ਵਕਾਲਤਨਾਮਾ ਲੱਗਾ ਹੈ, ਜਿਸ ਵਕੀਲ ਨੂੰ ਵਕਾਲਤਨਾਮਾ ਦਿੱਤਾ ਗਿਆ, ਕੇਸ ਦੇ ਮੁਤਾਬਕ ਤੇ ਵਕੀਲ ਉਹੀ ਹੁੰਦਾ ਹੈ। ਹੁਣ ਮੈਨੂੰ ਨਹੀਂ ਪਤਾ, ਤੁਹਾਨੂੰ ਯਾਦ ਹੋਣਾ ਹੈ ਕਿ ਜਦੋਂ ਇੱਕ ਪਟੀਸ਼ਨ ਪਾ ਦਿੱਤੀ ਗਈ ਸੀਗੀ ਗ੍ਰਿਫਤਾਰੀ ਦੇ ਚੈਲੰਜ ਨੂੰ ਲੈ ਕੇ, ਤਾਂ ਉਹਦੇ ਵਿੱਚ ਕੀ ਹੋਇਆ ਸੀਗਾ ਕਿ ਕੋਰਟ ਨੇ ਉਸ ਮਾਮਲੇ ਦੇ ਵਿੱਚ ਬਹੁਤ ਜ਼ਿਆਦਾ ਖਿਚਾਈ ਕੀਤੀ ਸੀ ਹਾਈ ਕੋਰਟ ਨੇ।
ਜੀ। ਹੂੰ
ਉਹ ਤੋਂ ਬਾਅਦ amritpal singh ਦਾ ਇੱਕ ਲੈਟਰ ਜਿਹੜਾ ਸੀਗਾ ਉਹ ਵਾਇਰਲ ਹੋਇਆ ਸੀ ਸੋਸ਼ਲ ਮੀਡੀਆ ਤੇ,
ਹੂੰ
ਇਸੇ ਵਕਾਲਤ ਦੇ ਸੰਦਰਭ ਦੇ ਵਿੱਚ ਕਿ ਬਈ ਐਵੇਂ ਕੋਈ ਜਣਾ ਖਣਾ ਉੱਠ ਕੇ ਆਪਣੇ ਆਪ ਇਹ ਦਾਅਵਾ ਨਾ ਕਰੇ।
ਹੂੰ
ਹੁਣ ਅਸੀਂ ਅਸਲੀ ਨਕਲੀ ਨਹੀਂ ਨਿਖੇੜ ਸਕਦੇ, ਇਹ ਤਾਂ ਵਕਾਲਤਨਾਮਾ ਹੀ ਦੱਸੇਗਾ ਕਿ amritpal singh ਦਾ ਵਕਾਲਤਨਾਮਾ ਕਿਹਦੇ ਕੋਲ ਹੈ।
ਹੂੰ
ਪਰ ਰਾਜਦੇਵ ਸਿੰਘ ਖਾਲਸਾ ਉਹਨਾਂ ਦੇ ਮੈਨੂੰ ਲੱਗਦਾ ਕਿ ਸਿਆਸੀ ਮਾਰਗਦਰਸ਼ਨ ਕਰਨ ਵਾਲੇ ਜ਼ਰੂਰ ਆ, ਮਾਰਗਦਰਸ਼ਕ ਜ਼ਰੂਰ ਬਣ ਗਏ।
ਬਿਲਕੁਲ।
ਜਿਵੇਂ ਉਹ ਕਹਿੰਦੇ ਨਾ ਕਿ ਅਡਵਾਨੀ ਕਿੱਥੇ ਮਿਲਦੇ ਨੇ ਅੱਜ ਕੱਲ੍ਹ, ਉਹ ਕਹਿੰਦੇ ਜੀ ਮਾਰਗਦਰਸ਼ਨ ਮੰਡਲ ਦੇ ਵਿੱਚ।
ਹਾਂ। ਹੂੰ
ਤਾਂ ਮੈਨੂੰ ਲੱਗਦਾ ਕਿ ਮਾਰਗਦਰਸ਼ਨ ਮੰਡਲ ਰਾਜਦੇਵ ਸਿੰਘ ਖਾਲਸਾ ਦੇ ਕੋਲ ਹੀ ਆ, ਇਹ ਤੇ ਮੰਨਣਾ ਪਊਗਾ
ਹੂੰ ਨਹੀਂ, ਪਰ ਜਿਵੇਂ ਉਹ ਮਿਲਦੇ ਨੇ, ਮੁਲਾਕਾਤ ਹੁੰਦੀ ਆ, ਜਿਸ ਤੋਂ ਬਾਅਦ ਲੋਕ ਫਿਰ ਸਵਾਲ ਕਿ ਕਿਸ ਹੈਸੀਅਤ ਨਾਲ ਮਿਲ ਰਹੇ ਨੇ ਉਹ, ਕਿ ਜੋ ਪਰਿਵਾਰਕ ਮੈਂਬਰਾਂ ਨੂੰ ਤਾਂ ਇਜਾਜ਼ਤ ਮਿਲ ਜਾਂਦੀ ਹੈ ਮਿਲਣ ਦੀ, ਪਰ ਉਹ ਕਿਵੇਂ ਮਿਲ ਰਹੇ ਨੇ?
ਜੀ। ਇਹ ਤਾਂ ਹੁਣ ਰਾਜਦੇਵ ਸਿੰਘ ਖਾਲਸਾ ਹੀ ਦੱਸ ਸਕਦੇ ਆ ਕਿ ਕੀ ਉਹ ਵਕਾਲਤ ਦੇ ਪੱਧਰ ਤੇ ਜਾ ਕੇ ਉਸ ਬਿਹਾਫ ਤੇ ਮਿਲਦੇ ਨੇ ਜਾਂ ਉਹਨਾਂ ਦਾ ਨਾਂ ਲਿਖਾਇਆ ਗਿਆ, ਕਿਉਂਕਿ ਨਜ਼ਰਬੰਦੀ ਤੇ ਨਿਰਭਰ ਕਰਦਾ ਹੈ ਨਾ, ਜਿਹੜਾ ਵੀ ਨਜ਼ਰਬੰਦ ਆ ਉਹ ਲਿਖਾ ਸਕਦਾ, ਜਿਹੜੇ ਨਾਂ ਦੇਣੇ ਹੁੰਦੇ ਉਹ ਕਿਸੇ ਯਾਰ ਦੋਸਤ ਦਾ ਵੀ ਲਿਖਾ ਸਕਦਾ, ਇਹਦੇ 'ਚ ਕੋਈ ਨਹੀਂ ਹੈ।
ਹੂੰ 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 ਬਿਲਕੁਲ।
ਉਹ ਵਕੀਲ ਹੋ ਸਕਦਾ, ਉਹਦਾ ਯਾਰ ਦੋਸਤ ਵੀ ਹੋ ਸਕਦਾ, ਉਹਦਾ ਪਰਿਵਾਰਕ ਮੈਂਬਰ ਵੀ ਹੋ ਸਕਦਾ। ਹੁਣ ਮੈਨੂੰ ਇਹ ਨਹੀਂ ਪਤਾ ਕਿ NSA 'ਚ ਕੀ ਐਸਾ ਕੋਈ ਹੈ ਪਾਬੰਦੀਸ਼ੁਦਾ ਕੋਈ ਨੁਕਤਾ ਵਿੱਚ ਹੈਗਾ ਕਿ ਤੁਸੀਂ ਆਪਣੇ ਕੋਈ ਯਾਰ ਦੋਸਤ ਨੂੰ ਨਹੀਂ, ਅਦਰਵਾਈਜ਼ ਜਿਹੜੇ ਹੈਗੇ ਨੇ ਕਈਆਂ ਦੇ ਪਰਿਵਾਰ ਦੇ ਵਿੱਚੋਂ ਆਉਣ ਜਾਣ ਵਾਲਾ ਕੋਈ ਜ਼ਿਆਦਾ ਨਹੀਂ ਹੁੰਦਾ ਐਕਟਿਵ, ਤਾਂ ਉਹਦਾ ਕੋਈ ਯਾਰ ਦੋਸਤ ਹੁੰਦਾ।
ਹੂੰ
ਯਾਰੀਆਂ ਨਿਭਾਉਣ ਵਾਲੇ ਬੰਦੇ ਅੱਜ ਵੀ ਧਰਤੀ ਤੇ ਮੌਜੂਦ ਆ, ਉਹ ਅੰਦਰ ਗਏ ਦਾ ਵੀ ਖਹਿੜਾ ਨਹੀਂ ਛੱਡਦੇ ਤੇ ਬਾਹਰ ਗਏ ਦਾ ਵੀ ਖਹਿੜਾ ਨਹੀਂ ਛੱਡਦੇ, ਚਾਹੇ ਉਹ ਅਮਰੀਕਾ ਚਲਾ ਜਾਵੇ ਚਾਹੇ ਅੰਦਰ ਚਲਾ ਜਾਵੇ।
ਹੂੰ ਬਿਲਕੁਲ।
ਤਾਂ ਉਹ ਜਿਹੜੇ ਯਾਰ ਦੋਸਤ ਹੁੰਦੇ ਉਹਨਾਂ ਦਾ ਵੀ ਨਾਂ ਦੇ ਦਿੱਤਾ ਜਾਂਦਾ। ਬਾਕੀ ਇਹਦੇ ਬਾਰੇ ਰਾਜਦੇਵ ਸਿੰਘ ਖਾਲਸਾ ਹੀ ਸਾਫ਼ ਕਰ ਸਕਦੇ ਆ ਕਿ ਬਾਕੀ ਉਹ ਜ਼ਰੂਰ ਆ ਕਿ ਇਸ ਵੇਲੇ ਕਹਿ ਲਓ ਕਿ ਸਿਆਸੀ ਉਸਤਾਦੀ ਪੂਰੀ ਉਹ ਕਰ ਰਹੇ ਨੇ ਇਸ ਟਾਈਮ।
ਹੂੰ ਜੀ। ਬਿਲਕੁਲ, ਖੂਬ ਚਰਚਾ ਉਹਨਾਂ ਦੀ ਹੋ ਰਹੀ ਹੈ ਜੀ। ਤੇ ਇੱਥੇ ਸਾਹਿਬ ਕਾਲੂ ਉਹਨਾਂ ਦਾ ਕਮੈਂਟ ਆਇਆ ਕਿ ਸਰਕਾਰ ਵੀ ਦੱਸੋ ਵੀ ਕਿਹੜੀ ਮਾਫੀ ਕਰ ਸਕਦੀ ਹੈ ਜੀ।
ਕਿਹੜੀ ਮਾਫੀ ਮਤਲਬ?
ਕਿ ਅੰਮ੍ਰਿਤਪਾਲ ਨੂੰ ਲੈ ਕੇ ਕਮੈਂਟ ਹੋ ਇਹਨਾਂ ਦਾ ਕਿ ਕੋਈ ਸਰਕਾਰ ਮਾਫੀ ਦੇ ਸਕਦੀ ਆ?
ਨਹੀਂ, ਸਰਕਾਰ ਮਾਫੀ ਦਾ ਕੀ ਹੈ? ਸਰਕਾਰ ਨੇ ਮਾਫੀ ਉਹਦੇ ਚ ਕਿਹੜਾ, ਸਰਕਾਰ ਨੇ NSA ਵਾਪਸ ਲੈਣਾ ਤਾਂ ਬਸ ਗੱਲ ਖਤਮ ਹੈ।
ਹੂੰ
ਮਾਫੀ ਵਾਲਾ ਇਹਦੇ ਚ ਕੀ ਚੱਕਰ ਆ?
ਮਤਲਬ ਉਹਦਾ
ਮਾਫੀ ਤੁਸੀਂ ਦੇਖੋ ਨਾ ਕਿ ਕਿਸੇ ਵੀ ਬੰਦੇ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾਉਂਦੀ ਹੈ ਸਰਕਾਰ, ਲਾਉਂਦੀ ਹੈ ਉਹ ਉਹਨੂੰ, ਕਿਉਂਕਿ ਐਕਸਟੈਂਸ਼ਨ ਹੁੰਦੀ ਆ ਉਹਦੀ, ਇੱਕ ਮੌਕੇ ਤੇ ਜਾ ਕੇ ਉਹ ਕਹਿ ਦੇਵੇ ਕਿ ਨਹੀਂ ਜੀ ਅਸੀਂ ਐਕਸਟੈਂਡ ਨਹੀਂ ਕਰਦੇ, ਬਸ ਠੀਕ ਆ, ਹੁਣ ਇਹ ਬੰਦਾ ਦੇਸ਼ ਦੀ ਸੁਰੱਖਿਆ ਵਾਸਤੇ ਖਤਰਾ ਨਹੀਂ ਹੈਗਾ।
ਹੂੰ ਹੂੰ
ਚਲੋ ਜਿਹੜੇ ਉਹ ਛੋਟੇ-ਮੋਟੇ ਹੋਰ ਕੇਸ ਆ 307 ਵਗੈਰਾ ਜਾਂ ਕੁੱਟਮਾਰ ਦੇ ਜਿਹੜੇ ਹੋਰ ਆ ਜਾਂ ਕੋਈ ਅਸਲੇ ਨੂੰ ਲੈ ਕੇ, ਐਗਜ਼ੈਕਟ ਗਿਣਤੀ ਜਿਹੜੀ ਆ ਉਹ ਦਰਜਨ ਦੇ ਕਰੀਬ ਆ, ਤਾਂ ਉਹਨਾਂ ਦੇ ਵਿੱਚ ਗ੍ਰਿਫਤਾਰੀ ਪੈ ਜਾਊਗੀ, ਹੱਦ 2 ਮਹੀਨੇ 3 ਮਹੀਨੇ ਦੀ ਕਸਟਡੀ ਪੈ ਜਾਊਗੀ ਤੇ ਤਦ ਵੀ ਉਹ ਜ਼ਮਾਨਤਾਂ ਮਿਲ ਜਾਣੀਆਂ ਨੇ।
ਬਿਲਕੁਲ ਬਿਲਕੁਲ।
ਸੋ ਕੇਂਦਰ ਸਰਕਾਰ ਦੇ ਹੱਥ ਹੁੰਦਾ, ਮੈਂ ਅੱਗੇ ਵੀ ਬਹੁਤ ਵਾਰੀ ਕਿਹਾ।